ਹੁਣ ਨਾ ਰਹੇ pitel ਦੇ ਭਾਂਡੇ, ਕਿਹੜਾ ਕਲੀ ਕਰਾਵੇ ਬਈ। ਹੋ ਸਾਦੇਪਣ ਦਾ ਦੌਰ ਸੁਨਹਿਰੀ, ਕਿਹੜਾ ਮੋੜ ਲਿਆਵੇ ਬਈ। ਸਭ ਦਾ ਸਭ ਦੀ ਰੂਹ ਵਿੱਚ ਵਸਿਆ, ਬਚਪਨ ਕੌਣ ਭੁਲਾਵੇ ਬਈ। chips kurkre ਖਾਣ ਨਿਆਣੇ, ਦਾਣੇ ਕੌਣ ਭੁਨਾਵੇ ਬਈ। ਚੁੱਲ੍ਹਿਆਂ ਉੱਤੇ ਲੱਗੀਆਂ ਟੂਟੀਆਂ, ਕੌਣ ਪਾਣੀ ਨੂੰ ਜਾਵੇ ਬਈ। ਬਾਹਰ ਵੀ ਘਰਾਂ ਦੇ ਅੰਦਰ ਜਾਂਦੇ, ਕਿੱਥੋਂ ਤਾਜ਼ਗੀ ਆਵੇ ਬਈ। ਚਿੰਤਾ ਚਾਵਾਂ ਤੇ ਚੜ੍ਹ ਕੇ ਬੈਠੀ, ਹਾਸਾ ਕਿੱਥੋਂ ਥਿਆਵੇ ਬਈ। ਪੌਣੀ ਗਿੱਠ ਦੀ ਰਹਿ ਗਈ ਪੋਨੀ, ਗੁੱਤ ਕੀ ਡੰਗ ਚਲਾਵੇ ਬਈ। ਪੋਤਾ ਲਾਂਗੜ ਖਾ ਗਈ ਕੈਪਰੀ, ਕਿੱਥੋਂ ਧੂ ਚਾਦਰਾ ਪਾਵੇ ਬਈ। ਸਾਰਾ ਟੱਬਰ ਫੋਨ 'ਚ ਵੜਿਆ, ਕਿਹਨੂੰ ਕੌਣ ਹਟਾਵੇ ਬਈ। ਹਰ ਕੋਈ ਨਾਡੂ ਖਾਂ ਕੁਲਵਿੰਦਰਾ, ਕੋਈ ਨਾ ਘੱਟ ਕਹਾਵੇ ਬਈ। ਸਾਰਾ ਟੱਬਰ ਫੋਨ 'ਚ ਵੜਿਆ, ਕਿਹਨੂੰ ਕੌਣ ਹਟਾਵੇ ਬਈ। ਸਾਦੇਪਣ ਦਾ ਦੌਰ ਸੁਨਹਿਰੀ, ਕਿਹੜਾ ਮੋੜ ਲਿਆਵੇ ਬਈ।